ਮੇਰਾ ਨਾਮ ਅਮਰਜੀਤ ਕੌਰ ਹੈ, 10 ਨੰਬਰ ਗਲੀ ਦੇ ਵਿੱਚ ਰਹਿਣ ਵਾਲੀ ਹਾਂ। ਸਾਡੇ ਏਰੀਏ ਦੇ ਵਿੱਚ 1.5 ਸਾਲ ਤੋਂ ਪ੍ਰੋਬਲਮ ਆ ਰਹੀ ਹੈ ਪਾਣੀ ਦੀ। 1.5 ਸਾਲ ਤੋਂ ਵੀ ਕੀ, ਜਦੋਂ ਦੀ ਸ਼ਾਦੀ ਹੋਈ ਅਸੀਂ ਤੇ ਇਹ ਕੁਛ ਵੇਖਦੇ ਆਏ। ਇੱਥੇ ਬਾਲਟੀਆਂ ਲੱਗੇ, ਕੋਈ ਇੱਧਰ ਚਲ ਗਿਆ, ਕੋਈ ਇੱਧਰ ਚਲ ਗਿਆ। ਜਿਹਦੇ ਘਰ ਵਿੱਚ ਹੈਗਾ ਪਾਣੀ ਸਮਰਸੀਬਲ ਲੱਗਾ ਹੋਇਆ, ਵਿਚਾਰੇ ਉਹਨਾਂ ਦੇ ਘਰੋਂ ਬਾਲਟੀਆਂ ਲੈ ਲੈ ਕੇ ਖੁਦ ਕੀ ਕਿਸੇ ਦੀ ਗੱਲ ਕੀ ਕਰਦੇ, ਅਸੀਂ ਖੁਦ ਸਾਹਮਣੇ ਟੋਟੇ 'ਚ ਲੈ ਕੇ ਆਉਂਦੇ, ਜਿਹਦੇ ਵੱਲ ਵੀ ਆ ਜਾਂਦਾ ਵਾ। ਤੇ ਉਹ ਪਾਣੀ ਛੋਟੇ ਛੋਟੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਵਾ, ਉਹਨਾਂ ਨੂੰ ਸੁਬਾਹ ਨਹਾ ਕੇ ਤੇ ਫੇਰ ਹੀ ਭੇਜਾਂਗੇ ਅਸੀਂ। ਬਰੱਸ਼ ਕਰਨ ਜੋਗਾ ਪਾਣੀ ਨਹੀਂ ਹੁੰਦਾ ਕਿਸੇ ਦੇ ਘਰ।
ਤੁਸੀਂ ਉਹ ਕਿਸੇ ਦੇ ਘਰ ਨੂੰ ਨਹੀਂ ਮਿਲੇ ਵੀ ਪਾਣੀ ਨਹੀਂ ਆਉਂਦਾ ਸਾਡੇ?
ਬੜੇ ਜਾਣੇ ਨੂੰ ਮਿਲੇ ਆ, ਬਟ ਪਾਣੀ ਦਾ ਸਮੱਸਿਆ ਕੋਈ ਹੱਲ ਹੀ ਨਹੀਂ ਨਾ ਕਰਦਾ।
ਪਹਿਲਾਂ ਮੀਟਿੰਗ ਹੋਈ, ਸਾਡੀ ਗੱਲ ਇਹੋ ਹੀ ਕਿ ਸਾਡਾ ਪਾਣੀ ਦਾ ਮਸਲਾ ਠੀਕ ਇੱਥੇ ਜੀਵਨ ਜੋਤ ਦੇ ਆਏ ਸੀ।
ਕਿਹਨਾਂ ਨਾਲ ਮੀਟਿੰਗ ਹੋਈ? ਆਏ ਸੀਗੇ?
ਹਾਂਜੀ, 8-9 ਮਹੀਨੇ ਪਹਿਲਾਂ। ਹੁਣ ਕਹਿੰਦੇ ਨਾ।
ਨਹੀਂ ਹੋਈ 8-9
ਬਸ ਇਹੋ ਵੀ ਰਿਪੋਰਟ ਕਾਰਡ ਵਿਖਾ ਦਿੰਦੇ ਆ ਵੀ ਏਰੀਆ ਦੇ ਵਿੱਚ ਆਹ ਕੰਮ ਹੋਇਆ, ਉਹ ਕੰਮ ਹੋਇਆ, ਬਟ ਕੋਈ ਕੰਮ ਨਹੀਂ ਹੋਇਆ ਇੱਥੇ, ਕੋਈ ਕੰਮ ਨਹੀਂ ਹੋਇਆ। ਅਸੀਂ ਇੱਥੇ ਜੋ ਵੀ ਪਾਣੀ ਦੀ ਸਮੱਸਿਆ ਕਰਦੀ ਹੋਈ ਆ, ਬਟ ਉਹ ਹੱਲ ਨਹੀਂ ਹੋ ਸਕਦੀ ਇਹਨਾਂ ਕੋਲੋਂ ਮੈਨੂੰ ਲੱਗਦਾ।
ਜਿੱਥੇ ਵੀ ਜਾਂਦੇ ਆਪਣਾ ਰਿਪੋਰਟ ਕਰਨਾ।
ਰਿਪੋਰਟ ਕਾਰਡ ਹੀ ਵਿਖਾਉਂਦੇ ਵਿਖਾਉਂਦੇ ਆ ਵੀ ਆਹ ਏਰੀਏ ਦੇ ਵਿੱਚ ਆਹ ਕੰਮ ਹੋਇਆ, ਆਹ ਏਰੀਆ। ਹੁਣ ਜੀਵਨ ਜੋਤ ਜੀ ਦੀ ਗੱਲ ਕਰਦੇ, ਉਹ ਨਹੀਂ, ਹੋਰ ਜਿਹੜਾ ਵੀ ਕੋਈ ਐਮਐਲਏ ਹੋਊਗਾ, ਕੋਈ ਵੀ ਵੀਆਈਪੀ ਹੋਊਗਾ, ਉਹਨਾਂ ਨੇ ਇਹੋ ਹੀ ਕਹਿਣਾ ਵਾ ਜੋ ਸਰਕਾਰ ਨੂੰ ਜੋ ਗੱਲਾਂ ਦਾ ਕੜਾਹ ਉਹ ਬਣਾਉਂਦੇ ਆ, ਗੱਲਾਂ ਦਾ ਕੜਾਹ ਜਨਤਾ ਬਣਾਉਂਦੀ, ਤੁਹਾਨੂੰ ਵੋਟ ਪਾਵਾਂਗੇ।
ਤੁਸੀਂ ਉਹਨਾਂ ਨੂੰ ਵੋਟਾਂ ਪਾਓਗੇ?
ਕੰਮ ਕਰਨ ਵੋਟ ਪਾਵਾਂਗੇ, ਜੇ ਨਾ ਕਰਨਗੇ ਤੇ ਫਿਰ।
ਪਰਸ਼ਮ ਜੀ, ਮੇਰਾ ਨਾਮ ਹੈ ਅੰਕਿਤ ਸ਼ਰਮਾ ਟਿੰਕੂ, ਪ੍ਰਦੇਸ਼ ਸਹਿ ਸੰਯੋਜਕ ਮੈਂ ਭਾਜਪਾ ਐਨਜੀਓ ਸੈੱਲ ਦਾ ਹੈਗਾ। 4-5 ਦਿਨ ਹੋ ਗਏ ਹੈ ਇਸ ਜਗ੍ਹਾ ਦੇ ਉੱਤੇ ਮੈਂ ਆਉਣਾ ਪਿਆ, ਮਕਬੂਲਪੁਰਾ 10 ਨੰਬਰ ਗਲੀ ਹੈ। ਤੁਸੀਂ ਸਾਰੇ ਜਣੇ ਦੇਖ ਸਕਦੇ ਹੋ, ਤੁਸੀਂ ਭਾਜੀ ਆਏ ਵੀ ਜੇ ਇੱਥੇ ਆ ਕੇ ਤੁਸੀਂ ਦੇਖਿਆ ਕਿ ਪਾਣੀ ਦੀ ਕਿੰਨੀ ਕਿੱਲਤ ਹੈਗੀ ਹੈ। ਬਾਰ-ਬਾਰ ਲੋਕਾਂ ਨੂੰ ਇੱਥੇ ਆਪਣੇ ਇੱਕ ਮੌਲਿਕ ਅਧਿਕਾਰ ਨੇ ਕਿ ਸਿਰਫ ਪਾਣੀ, ਬਿਜਲੀ, ਦੋ ਚੀਜ਼ਾਂ ਜਿਹੜੀਆਂ ਨੇ ਉਹ ਚਾਹੀਦੀਆਂ ਹੁੰਦੀਆਂ। ਪਾਣੀ ਵਾਸਤੇ ਇਹਨਾਂ ਨੂੰ ਇੰਨੀ ਗਰਮੀ, ਜਦੋਂ 43 44 ਡਿਗਰੀ ਟੈਂਪਰੇਚਰ ਹੈਗਾ, ਪੰਜਾਬ ਦੇ ਪੂਰੇ ਸਕੂਲ ਬੰਦ ਹੋ ਚੁੱਕੇ ਆ ਤੇ ਇੱਥੋਂ 400 500 ਮੀਟਰ ਦੂਰ ਗੁਰਦੁਆਰੇ ਵਿੱਚੋਂ ਜਾ ਕੇ ਪਾਣੀ ਮੰਗਣਾ ਪੈਂਦਾ ਆ। ਉੱਥੋਂ ਜਾ ਕੇ ਪਾਣੀ ਭਰ ਕੇ ਲਿਆਂਦੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਪਏ ਆ। ਇਹਨਾਂ ਦੇ ਇੱਥੇ ਵਾਸਤੇ ਪਾਣੀ ਕੋਈ ਇੰਤਜ਼ਾਮ ਨਹੀਂ ਹੈਗਾ। ਜੇ ਸਰਕਾਰ ਨੂੰ ਕਿਹਾ, ਮੈਂ 3 ਦਿਨ ਹੋ ਗਏ ਜੇਈ ਭੁੱਲਰ ਦੇ ਨਾਲ ਗੱਲ ਕਰ ਰਿਹਾ, ਐਸਈ ਸੰਦੀਪ ਉਹਨਾਂ ਨਾਲ ਗੱਲ ਕਰ ਰਿਹਾ, ਡੀਸੀ ਸਾਹਿਬ ਨਾਲ ਗੱਲ ਕੀਤੀ ਹੈ, ਉਸ ਤੋਂ ਬਾਅਦ ਗਣੇਸ਼ ਜੀ ਜਿਹੜੇ ਸੈਂਟਰੀ ਦੇ ਇੰਚਾਰਜ ਹੈਗੇ ਇੱਧਰ ਦੇ ਹਲਕੇ ਦੇ ਜ਼ੋਨ 7 ਦੇ, ਉਹਨਾਂ ਨਾਲ ਗੱਲ ਕੀਤੀ ਹੈ। ਕਿਸੇ ਨੇ ਕੋਈ ਹੱਲ ਨਹੀਂ ਕੀਤਾ। ਸਗੋਂ ਇਸ ਚੀਜ਼ ਨੂੰ ਭਾਜੀ ਇੱਕੋ ਗੱਲ ਕਹਿੰਦੇ, ਜੇਈ ਸਾਹਿਬ ਕਹਿੰਦੇ ਆ ਮੈਂ ਟੈਂਕਰ ਦੇ ਦੂੰਗਾ, ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ।
ਗੱਲ ਕਰਦੇ ਹੋ ਕੀ?
ਇਹ ਟੈਂਕਰ ਖੜਿਆ, ਟੈਂਕਰ ਖੜੇ ਨੂੰ 4 ਦਿਨ ਹੋ ਗਏ। 4 ਦਿਨ ਪਹਿਲੇ ਭਰ ਕੇ ਆਇਆ ਸੀ ਪਾਣੀ, ਹੁਣ 4 ਦਿਨਾਂ ਬਾਅਦ ਤੱਕ ਪਾਣੀ ਆਇਆ ਹੀ ਨਹੀਂ। ਰਾਤ ਵੇਲੇ ਕੁਛ ਨਹੀਂ ਪੁੱਛਿਆ ਜੀ।
ਨਹੀਂ 4 ਦਿਨ ਹੋ
ਫੋਨ ਕਰਦੇ ਰਹੇ ਆ, ਗੱਲ ਕਰਦੇ ਰਹੇ ਆ, ਫੋਨ ਦਾ ਜਵਾਬ ਨਹੀਂ ਦਿੰਦੇ। ਜੇ ਤੁਸੀਂ ਕਹਿੰਦੇ ਹੋ ਤੁਹਾਡੇ ਸਾਹਮਣੇ ਮੈਂ ਲਾਈਵ ਕਾਲ ਕਰ ਸਕਦਾ ਭੁੱਲਰ ਜੀ ਨੂੰ, ਔਰ ਜੇ ਤੁਸੀਂ ਚਾਹੋ ਤੇ ਆਹ ਦੇਖੋ, ਆਹ ਡੀਸੀ ਸਾਹਿਬ ਨੂੰ ਅੰਮ੍ਰਿਤਸਰ ਹੈਲਪਲਾਈਨ ਦੇ ਉੱਤੇ ਮੈਂ ਮੈਸੇਜ ਵੀ ਡਾਲਿਆ। 4 ਦਿਨ ਹੋ ਗਏ ਆ, ਕੋਈ ਰਿਪਲਾਈ ਨਹੀਂ ਹੈ। ਸਰਕਾਰ ਸੁੱਤੀ ਪਈ ਹੈ, ਕਿਸੇ ਦਾ ਕੋਈ ਹੱਲ ਨਹੀਂ।
ਤੇ ਪਾਣੀ ਕੀ ਆਦੀ ਗੱਲੋਂ ਨਹੀਂ ਆ ਰਿਹਾ, ਕੀ ਮਤਲਬ?
ਭਾਜੀ ਦੇਖੋ, ਇੱਕ ਸਮੱਸਿਆ ਇਹ ਆਈ ਸੀ ਕਿ ਜਿਹੜੀ 10 ਨੰਬਰ ਗਲੀ ਹੈ ਨਾ, ਇਹਦੇ ਉਧਰੋਂ ਦੀ ਜਦੋਂ ਇਹਨਾਂ ਨੇ ਨਵਾਂ ਠੇਕਾ ਕੱਢਿਆ ਤੇ ਜਦੋਂ ਨਵੀਆਂ ਪਾਈਪਾਂ ਪਈਆਂ, ਪਾਈਪਾਂ ਦੀ ਹਾਈਟ ਕਰਦੀ ਗਈ ਉੱਚੀ। ਜਦੋਂ ਉੱਚੀ ਕਰਤੀ ਤੇ ਉਸ ਤੋਂ ਬਾਅਦ ਪਾਣੀ ਦਾ ਪ੍ਰੈਸ਼ਰ ਨਹੀਂ ਬਣਿਆ।
ਫਿਰ ਮੋਟਰਾਂ ਖਰਾਬ ਹੋਈਆਂ, ਜਿਹੜੇ ਇਹਨਾਂ ਦੇ ਟਿਊਬਵੈੱਲਾਂ ਦੀਆਂ ਮੋਟਰਾਂ ਨੇ, ਉਹ ਮੋਟਰਾਂ ਖਰਾਬ ਰਹੀਆਂ। ਮੋਟਰਾਂ ਦਾ ਇਹਨਾਂ ਨੇ ਕੋਈ ਹੱਲ ਨਹੀਂ ਕੀਤਾ। ਫੋਨ ਕਰ ਕਰਕੇ, ਗੱਲਾਂ ਕਰ ਕਰਕੇ ਮੋਟਰਾਂ ਠੀਕ ਕਰਾਈਆਂ। ਇਸ ਤੋਂ ਪਹਿਲੇ 15 ਦਿਨ ਪਹਿਲੇ ਤੱਕ 8, 9 ਤੇ 11 ਨੰਬਰ ਗਲੀ 'ਚ ਵੀ ਪਾਣੀ ਨਹੀਂ ਆਉਂਦਾ। ਲੜ ਲੜ ਕੇ ਆਪਣੇ ਅਧਿਕਾਰ ਲੈਣੇ ਪੈਂਦੇ ਆ ਜੀ ਇਹਨਾਂ ਲੋਕਾਂ ਕੋਲੋਂ। ਇਹ ਕਰਦੇ ਕੀ ਪਏ ਆ, ਮੈਨੂੰ ਤੇ ਸਮਝ ਨਹੀਂ ਆਉਂਦੀ।
ਹੁਣ ਇਲੈਕਸ਼ਨ ਹੈ ਜੀ, ਕਿਸੇ ਲੀਡਰ ਨਾਲ ਨਹੀਂ ਗੱਲਬਾਤ ਹੋਈ ਵੀ ਕੀ ਗੱਲ ਹੈ?
ਭਾਜੀ, ਗਲੀ ਵਾਲਿਆਂ ਦੇ ਕੋਲ ਮਾਨਨੀय ਈਸਟ ਹਲਕੇ ਦੇ ਜੀਵਨਜੋਤ ਕੌਰ ਜੀ ਆਏ ਸੀ, ਜਿਹੜੇ ਐਮਐਲਏ ਨੇ, ਜਿਹੜੇ ਚਲੋ ਧੋਖੇ ਦੇ ਨਾਲ ਬਣ ਗਏ ਲੇਕਿਨ ਬੰਨੇ ਨਹੀਂ ਸੀ ਚਾਹੀਦੇ, ਉਹ ਆਏ। ਮੇਰੇ ਹਿਸਾਬ ਨਾਲ ਤਕੜੀ ਵਾਲੇ ਵੀ ਆਏ, ਫਿਰ ਉਸ ਤੋਂ ਬਾਅਦ ਇਹ ਕਾਂਗਰਸ ਵਾਲੇ ਵੀ ਆਏ ਤੇ ਮੈਂ ਹੀ ਪਹੁੰਚਿਆ ਤੇ ਇੱਥੇ ਆਏ ਆ ਤੇ ਸਾਨੂੰ ਸਮੱਸਿਆ ਪਤਾ ਲੱਗੀ ਹੈ ਤੇ ਅਸੀਂ ਗੱਲ ਕਰਦੇ ਪਏ ਆ।